ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਜਿਹੜਾ ਇਹ ਹੁਕਮ ਆਪਾਂ ਨੇ ਸਰਵਣ ਕੀਤਾ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ, ਧਨਾਸਰੀ ਰਾਗ ਦੇ ਅੰਦਰ ਭਗਤ ਰਵਿਦਾਸ ਜੀ ਉਹਨਾਂ ਦੀ ਪਾਵਨ ਰਚਨਾ ਤੋਂ ਉਚਾਰਿਆ ਹੋਇਆ ਇਹ ਸ਼ਬਦ ਹੈ। ਸੋ ਇਹ ਦੋਹਾਂ ਪਦਿਆਂ ਵਾਲਾ ਸ਼ਬਦ ਹੈ ਤੇ ਆਓ ਇਸ ਦੀ ਆਪਾਂ ਵਿਚਾਰ ਕਰਦੇ ਹਾਂ। ਕਈ ਵਾਰ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸ਼ਬਦ ਆਇਆ ਹੈ ਕਿ ਇੱਕ ਤੁਕਾ, ਕਈ ਵਾਰ ਦੋ ਤੁਕੇ, ਤੇ ਤੁਕੇ, ਚੌ ਤੁਕੇ। ਤੇ ਤੁਕਾਂ ਕਈ ਵਾਰੀ ਕੋਈ ਬੰਦੇ ਕਹਿ ਦਿੰਦੇ ਹਨ ਕਿ ਇਹ ਤੁਕ ਆਖਿਆ ਜਾਂਦਾ, ਕਿਉਂ ਤੁਕ ਕਿਹਾ? ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਬਾਰ-ਬਾਰ ਇਹ ਲਿਖਿਆ ਹੈ ਸ਼ਬਦ ਤੁਕ। ਤੇ ਉਸ ਤੋਂ ਅੱਗੇ ਹੁੰਦਾ ਹੈ ਤੁਕ ਤੋਂ ਪਦਾ, ਤੇ ਪਦੇ ਤੋਂ ਅੱਗੇ ਫਿਰ ਅਸ਼ਟਪਦੀਆਂ। ਆਓ ਇਹਨਾਂ ਦਾ ਪਹਿਲਾਂ ਨਿਰਣਾ ਕਰ ਲਈਏ। ਇੱਕ ਪਦੇ ਦੇ ਵਿੱਚ 10 ਸ਼ਬਦ ਹੁੰਦੇ ਹਨ, ਕਈਆਂ 'ਚ 8 ਵੀ ਹਨ, 6 ਵੀ ਹਨ। ਵੈਸੇ 10 ਸ਼ਬਦਾਂ ਦਾ ਜੇ ਸਮੂਹ ਬਣ ਜੇ ਤੇ ਇੱਕ ਪਦਾ ਬਣਦਾ ਹੈ, ਤੇ 8 ਪਦੇ ਬਣ ਜਾਣ ਤੇ ਫਿਰ ਉਹਨੂੰ ਅਸੀਂ ਇਕੱਠਾ ਕਹਿ ਦਿੰਦੇ ਹਾਂ ਅਸ਼ਟਪਦੀ। 80 ਸ਼ਬਦ ਉਹਦੇ ਵਿੱਚ ਹੁੰਦੇ ਨੇ। ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਵਿੱਚ 8 ਜਿਹੜੀਆਂ ਹਨ, 8 ਪਦੇ ਹਨ, 80 ਸ਼ਬਦ ਹਨ ਤੇ ਇੱਕ ਅਸ਼ਟਪਦੀ ਬਣਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਅਸ਼ਟਪਦੀ। ਸੋ ਇਹ ਦੋਵਾਂ ਪਦਿਆਂ ਵਾਲਾ ਸ਼ਬਦ ਹੈ। ਤਕਰੀਬਨ 6-6 ਸ਼ਬਦਾਂ, ਅੰਕਾਂ, ਤੁਕਾਂ ਦਾ ਇੱਕ ਇੱਕ ਪਦਾ ਹੈ। ਸੋ ਪਹਿਲੇ ਪਦੇ ਦੇ ਵਿੱਚ ਭਗਤ ਜੀਆਂ ਨੇ ਆਪਣੇ ਦਿਲ ਦੀ ਅਰਦਾਸ ਉਸ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਕੀਤੀ। ਇਹਦੀ ਉਥਾਨਕਾ ਵੀ ਹੈ। ਸੋ ਅਸੀਂ ਉਥਾਨਕਾ ਨਹੀਂ ਕਰਨੀ, ਅਸੀਂ ਸਿੱਧਾ ਜਿਹੜਾ ਸ਼ਬਦ ਤੇ ਆ ਜਾਂਦੇ ਹਾਂ। ਹਮ ਸਰ ਦੀਨ ਦਿਆਲਨ ਤੁਮ ਸਰ ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ, ਦੀਨ ਨਾਮ ਹੈ ਉਸ ਚੀਜ਼ ਦਾ ਕਿ ਜਿਹੜੀ ਚੀਜ਼ ਨੂੰ ਦਿਲ ਕਰਦਾ ਹੈ ਪਰ ਪ੍ਰਾਪਤੀ ਨਾ ਹੋਵੇ, ਲਾਲਸਾ ਰਵੇ। ਤੇ ਦੀਨ ਤੁਮ ਦਿਆਲ, ਦਿਆਲ ਉਸ ਚੀਜ਼ ਦਾ ਨਾਮ ਹੈ ਜਿਹੜਾ ਸਦਾ ਹੀ ਦੇਣ ਵਾਸਤੇ ਤਰੁੱਠਿਆ ਹੁੰਦਾ ਹੈ। ਦਾਤੇ ਨੂੰ ਤੇ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਸਾਨੂੰ ਹੀ ਨਹੀਂ ਚੱਜ ਆਉਂਦਾ ਝੋਲੀਆਂ ਫੈਲਾਉਣ ਦਾ। ਉਹ ਦਾਤਾ ਜਿਹੜਾ ਦਇਆ ਕਰਦਾ ਹੈ, ਦਿਆਲਤਾ ਕਰਦਾ, ਉਹਨੂੰ ਦਿਆਲ।
ਸੋ ਅੱਗੇ ਸ਼ਬਦ ਹੈ ਹਮ, ਪਹਿਲਾਂ ਕਿਹਾ ਉਹਨਾਂ ਨੇ ਹਮ ਸਰ ਦੀਨ, ਸਾਡੇ ਵਰਗਾ ਕੋਈ ਦੀਨ ਨਹੀਂ ਹੈ ਤੇ ਤੁਹਾਡੇ ਵਰਗਾ ਕੋਈ ਦਿਆਲੂ ਨਹੀਂ। ਅਬ ਪਤਿਆਰ ਕਿਆ ਕੀਜੈ, ਹੋਰ ਕਿਹੜੀ ਪ੍ਰੀਖਿਆ ਸਾਡੀ ਤੁਸੀਂ ਪਾਉਣੀ ਚਾਹੁੰਦੇ, ਪਰਚਾ ਪਾਉਣਾ ਚਾਹੁੰਦੇ ਜੇ, ਹੁਣ ਕੀ ਹੋਰ ਕੀ ਕਰਨਾ ਕਰਾਉਣਾ ਚਾਹੁੰਦੇ ਜੇ। ਬਚਨੀ ਤੋਰ, ਤੇਰਾ ਨਾਮ ਦੇ ਬਚਨਾਂ ਨਾਲ, ਤੇਰਾ ਨਾਮ ਸਤਿਨਾਮ ਹੈ ਤੇ ਸਤਿਨਾਮ ਦੇ ਅਸੀਂ ਆਰਾਧਕ ਹਾਂ। ਮੋਰ ਮਨ ਮਾਨੇ, ਹੁਣ ਮੇਰਾ ਮਨ ਮੰਨ ਗਿਆ ਹੈ ਤੁਹਾਡੇ ਬਚਨਾਂ ਨੂੰ ਜਪਣ ਵਾਸਤੇ। ਤੇ ਜਨ ਕੋ ਪੂਰਨ ਦੀਜੇ, ਹੁਣ ਮੈਨੂੰ ਪੂਰਨ ਆਪਣਾ ਜਿਹੜਾ ਹੈ ਦਰਸ਼ਨ ਦਿਦਾਰੇ, ਪੂਰਨ ਬ੍ਰਹਮਤਾ ਦਾ, ਪੂਰਨ ਅੰਦਰੋਂ ਜਿਹੜਾ ਹੈ ਆਪਣਾ ਗਿਆਨ ਬਖਸ਼ ਦਿਓ। ਪੂਰਨ ਦੀਜੈ ਬਲ ਬਲ ਜਾਉ ਰਮਈਆ ਕਾਰਨੇ, ਮੈਂ ਸਦਾ ਹੀ ਆਪਣੇ ਜੀਵਨ ਨੂੰ ਤੇਰੇ ਉੱਤੋਂ ਵਾਰਨਾ ਕਰਦਾ ਹਾਂ ਮੇਰੇ ਰਮਈਆ। ਕਾਰਨ ਕਵਨ ਅਬੋਲ, ਕਿਹੜਾ ਕਾਰਨ ਹੈ ਜਿਸ ਕਾਰਨ ਕਰਕੇ ਤੁਸੀਂ ਸਾਡੇ ਨਾਲ ਨਹੀਂ ਬੋਲਦੇ ਹੋ। ਇਹ ਸ਼ਬਦ ਆਪਾਂ ਨੇ ਸਰਵਣ ਕੀਤਾ ਤੇ ਉਥਾਨਕਾ ਵੀ ਹੈ ਇਸ ਸ਼ਬਦ ਦੀ। ਕਹਿੰਦੇ ਇੱਕ ਵਾਰ ਭਗਤਾਂ ਦੇ ਅੱਗੇ ਪਰਮੇਸ਼ਰ ਆਣ ਕੇ ਹਾਜ਼ਰ ਹੋ ਗਿਆ ਤੇ ਦਰਸ਼ਨ ਤੇ ਦੇ ਦਿੱਤੇ ਪਰ ਬੋਲੇ ਨਾ। ਤੇ ਭਗਤ ਜੀ ਕਹਿੰਦੇ ਤੁਸੀਂ ਕਿਉਂ ਨਹੀਂ ਬੋਲਦੇ ਸਾਡੇ ਨਾਲ, ਕੀ ਸਾਡੀ ਨੀਵੀਂ ਜਾਤ ਦੇ ਕਰਕੇ ਨਹੀਂ ਤੁਸੀਂ ਬੋਲਦੇ, ਕਿਉਂ ਨਹੀਂ ਤੁਸੀਂ ਬੋਲਦੇ? ਬੜਾ ਕੁਝ ਭਗਤਾਂ ਨੇ ਕਿਹਾ, ਲੰਮੀ ਉਥਾਨਕਾ ਹੈ। ਤੇ ਆਓ ਇਹ ਸ਼ਬਦ ਜਿਹੜਾ ਹੈ ਅੱਜ ਉਸ ਦਾ ਹੁਕਮ ਸਾਡਾ ਆਇਆ, ਕੋਸ਼ਿਸ਼ ਕਰਾਂਗੇ ਥੋੜ੍ਹੀ ਜਿਹੀ ਵੀਡੀਓ ਲੰਮੀ ਕਰਕੇ ਉਥਾਨਕਾ ਵੀ ਆਪਾਂ ਪਾਇਆ ਕਰਾਂਗੇ ਨਾਲ। ਅਗਰ ਉਥਾਨਕਾ ਪੈ ਜਾਵੇ ਤੇ ਸ਼ਬਦ ਦੀ ਵਿਆਖਿਆ ਬੜੀ ਖੁੱਲ੍ਹ ਕੇ ਹੋ ਜਾਂਦੀ ਹੈ। ਸੋ ਇਹ ਸ਼ਬਦ ਦਾ ਹੀ ਵਿਚਾਰ ਹੈ ਅੱਜ, ਕਾਰਨ ਕਵਨ ਅਬੋਲ। ਅਗਲੇ ਪਦੇ ਦੇ ਵਿੱਚ ਫਿਰ ਭਗਤ ਜੀ ਨੇ ਮੰਗਾਂ ਰੱਖੀਆਂ ਨੇ ਰੱਬ ਦੇ ਅੱਗੇ ਕਿ ਮੇਰੀਆਂ ਆ ਆ ਤੇਰੇ ਚਰਨਾਂ 'ਚ ਮੰਗਾਂ ਹਨ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।